ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਅਹ ਦਵਿੰਦਰ ਸਿੰਘ ਜੀ, ਅੱਜ ਦੱਸੋਗੇ ਆਪਣਾ ਅੱਜ ਕੀ ਅਪਡੇਟ ਆ, ਅਸੀਂ ਕਿਹੜੀ ਜਗ੍ਹਾ ਤੇ ਖੜੇ ਆ ਤੇ ਤੇ khalsaaid ਦਾ ਅੱਜ ਕਿਹੜਾ ਪ੍ਰੋਗਰਾਮ ਸ਼ੁਰੂ ਹੋਇਆ ਜੀ?
ਗੁਰਦਾਸਪੁਰ ਦੇ ਪਿੰਡ ਜਿਹੜਾ khalsaaid ਦਾ ਸੈਕੰਡ ਫੇਜ਼ ਦਾ ਪ੍ਰੋਜੈਕਟ ਅੱਜ ਸ਼ੁਰੂਆਤ ਹੋਇਆ ਵਾ। ਉਸ ਟਾਈਮ ਅੱਜ ਖੜੇ ਆ ਇੱਥੇ ਚਾਰ ਤੋਂ ਛੇ ਫੁੱਟ ਜਿਹੜੀ ਸੀ ਰੇਤ ਭਰੀ ਗਈ ਸੀ ਤੇ ਇਹ ਤਾਂ ਜ਼ਮੀਨਾਂ ਨੂੰ ਸਾਫ਼ ਕਰਕੇ ਆਪਾਂ ਅਗਲੀ ਫਸਲ ਜਿਹੜੀ ਇੱਥੇ ਬਿਜਾਈ ਦਾ ਕੰਮ ਜਿਹੜਾ ਸ਼ੁਰੂ ਕੀਤਾ।
ਠੀਕ ਹੈ ਜੀ। ਇਹ ਇਹ ਗੁਰਦਾਸਪੁਰ ਜ਼ਿਲ੍ਹੇ ਦੇ ਕਿੰਨੇ ਕਿੰਨੀ ਕੁ ਏਕੜ ਜ਼ਮੀਨ ਹੈਗੀ ਦਵਿੰਦਰ ਸਿੰਘ ਜੀ, ਦੱਸੋਗੇ ਕਿੰਨੀ ਟੋਟਲ ਕਿੰਨੇ ਪਿੰਡ ਨੇ?
ਗੁਰਦਾਸਪੁਰ ਜ਼ਿਲ੍ਹੇ ਦਾ ਪਿੰਡ ਆ ਜਿੱਥੇ ਹੁਣ ਆਪਾਂ ਇੱਥੇ ਮਿਡਲ ਦੇ ਵਿੱਚ ਆਪਣਾ ਜਿਹੜਾ ਟੈਂਟ ਜਿਹੜਾ ਸੈਟਅਪ ਕੀਤਾ ਵਾ ਰਹਿਣ ਵਾਸਤੇ। ਇੱਥੇ ਤਿੰਨਾਂ ਪਿੰਡਾਂ ਦੀ ਪੈਲੀ ਪੈਂਦੀ ਆ ਲਾਗੇ, ਗੁਰਚੱਕ, ਮਨਸੂਰ ਤੇ ਧਰਮਕੋਟ ਪਿੰਡ ਆ। ਇਹਨਾਂ ਦੀ ਤਕਰੀਬਨ ਟੋਟਲ ਜਿਹੜੀ ਪੈਲੀ ਆ ਹਜ਼ਾਰ ਤੋਂ ਪੰਦਰਾਂ ਸੌ ਏਕੜ ਆ, ਜਿਹਦੇ ਵਿੱਚ ਅੱਧੀ ਪੈਲੀ ਦੇ ਵਿੱਚ ਜਿਹੜੀ ਆ ਰੇਤ ਭਰੀ ਆ ਤੇ ਅੱਧੀ ਪੈਲੀ ਲਗਭਗ ਜਿਹੜੀ ਆ ਉਹਦੇ ਵਿੱਚ ਦੋ ਤੋਂ ਚਾਰ ਫੁੱਟ ਡੂੰਘੀ ਖਾਲੀ ਬਚਦੀ ਆ। ਦਰਿਆ ਦਾ ਵਹਿਣ ਬਦਲਣ ਕਰਕੇ ਇਹਨਾਂ ਪੈਲੀਆਂ ਦੇ ਵਿੱਚੋਂ ਮਿੱਟੀ ਖੋਰ ਕੇ ਲੈ ਗਿਆ ਵਾ। ਕੁਛ ਪੈਲੀ 'ਚ ਰੇਤ ਸੁੱਟ ਗਿਆ, ਕੁਛ ਦੇ ਵਿੱਚ ਡੋਰ ਪਾ ਗਿਆ।
ਠੀਕ ਹੈ ਜੀ। ਤੇ ਜਿਹੜੀ ਅੱਜ ਸੰਗਤ ਦਾ ਆਪਾਂ ਨੂੰ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ, ਅਸੀਂ ਦੇਖ ਰਹੇ ਹਾਂ, ਉਹ ਟਰੈਕਟਰ ਵਗੈਰਾ ਸੰਗਤ ਕਿੰਨੇ ਕੁ ਲੈ ਕੇ ਆਈ ਨੇ ਜਾਂ ਕਿੱਥੋਂ ਕਿੱਥੋਂ ਆਏ ਨੇ ਇਹ, ਉਹਦੇ ਬਾਰੇ ਦੱਸ ਸਕਦੇ ਹੋ?
ਟਰੈਕਟਰਾਂ ਦਾ ਬਹੁਤ ਵਧੀਆ ਹੁੰਗਾਰਾ ਮਿਲਿਆ ਵਾ। ਲੋਕਲ ਪਿੰਡਾਂ ਨੇ ਜਿਹੜਾ ਬਹੁਤ ਸਹਿਯੋਗ ਕੀਤਾ ਵਾ। ਇਸ ਤੋਂ ਪਲੱਸ ਆਪਣੇ ਮਾਨਸੇ ਪਿੰਡ ਤੋਂ, ਮਾਨਸੇ ਜ਼ਿਲ੍ਹੇ ਤੋਂ ਰੁੜਕੀ ਪਿੰਡ ਦੇ ਵਿੱਚੋਂ ਜਿਹੜੇ ਆਪਣੇ ਕੋਲੋਂ ਅੱਠ ਤੋਂ ਦਸ ਟਰੈਕਟਰ ਹੁਣ ਪਹੁੰਚ ਗਏ ਆ ਤੇ ਇਹਨਾਂ ਦੇ ਚਾਲੀ ਟਰੈਕਟਰ ਸਵੇਰੇ ਡੋਲੂ ਕਰਾਹ ਦੇ ਨਾਲ ਆ ਜਾਣੇ ਆ, ਜਿਹੜੇ ਆਪਾਂ ਮਿੱਟੀ ਬੰਨ ਬੰਨਣ ਤੇ ਜਾਂ ਮਿੱਟੀ ਉਹਨਾਂ ਦੀ ਖਿਚਾਈ ਜ਼ਿਆਦਾ ਵਾ, ਮਿੱਟੀ ਜ਼ਿਆਦਾ ਖੜਦੇ ਆ, ਉਹਦੇ ਵਾਸਤੇ ਜਿਹੜੇ ਚਾਲੀ ਆਪਣੇ ਕੋਲ ਡੋਲੂ ਕਰਾਹ ਦੇ ਟਰੈਕਟਰ ਸਵੇਰੇ ਇੱਥੇ ਪਹੁੰਚ ਜਾਣੇ ਨੇ। ਹੋਰ ਵੀ ਜਿਹੜੇ ਪੰਜਾਬ ਤੋਂ ਫੋਨ ਆ ਰਹੇ ਨੇ, ਸਵੇਰੇ ਆਪਾਂ ਕਿੰਨੇ ਵਜੇ ਆਈਏ, ਕਿੱਥੇ ਆਈਏ, ਲੋਕੇਸ਼ਨਾਂ ਲੈ ਰਹੇ ਨੇ। ਤੇ ਮੈਂ ਸਮੂਹ ਪੰਜਾਬ ਵਾਸੀਆਂ ਨੂੰ ਇੱਕ ਬੇਨਤੀ ਵੀ ਕਰਦਾ ਵਾਂ, ਝੋਨੇ ਦਾ ਸੀਜ਼ਨ ਆ, ਆਪਾਂ ਠੀਕ ਬਿਜ਼ੀ ਆ, ਪਰ ਇਹ ਵੀ ਬਹੁਤ ਜ਼ਰੂਰੀ ਆ ਕਿਉਂਕਿ ਆਪਾਂ ਇਹਨਾਂ ਦੀ ਵੀ ਫਸਲ ਬਚਾਉਣੀ ਆ। ਇੱਕ ਤੇ ਮਰ ਗਈ ਆ, ਦੂਜੀ ਆਪਾਂ ਇਹਨਾਂ ਨੂੰ ਟਾਈਮ ਟੂ ਟਾਈਮ ਇਹਦੀ ਬਿਜਾਈ ਕਰਾ ਕੇ ਤੇ ਅਗਲੀ ਆਪਣੀ ਫਸਲ ਬੀਜ ਸਕਣ। ਮੈਂ ਸਮੂਹ ਪੰਜਾਬੀਆਂ ਨੂੰ ਬੇਨਤੀ ਕਰਦਾ ਕਿ ਆਓ ਵੱਧ ਤੋਂ ਵੱਧ ਇਹਦੇ ਵਿੱਚ ਸਹਿਯੋਗ ਕਰੋ, ਜੇਸੀਬੀ, ਫੋਕਲੈਨਾਂ, ਟਰੈਕਟਰ, ਡੋਲੂ ਕਰਾਹ ਲੈ ਕੇ ਇੱਥੇ ਪਹੁੰਚੋ। ਤੇਲ ਦਾ ਜਿਹੜਾ ਸਾਰਾ ਖਰਚਾ ਵਾ ਉਹ khalsaaid ਵੱਲੋਂ ਕੀਤਾ ਜਾਊਗਾ, ਤੁਸੀਂ ਆਪਣੀ ਮਸ਼ੀਨਰੀ ਲੈ ਕੇ ਇੱਥੇ ਪਹੁੰਚੋ।
ਦਵਿੰਦਰ ਸਿੰਘ ਜੀ, ਇੱਕ ਮੈਂ ਇੱਕ ਵਾਰ ਮੈਂ ਫੇਰ ਕਹੂੰਗਾ ਕਿ ਤੁਸੀਂ ਆਪਾਂ ਲੋਕੇਸ਼ਨ ਦੱਸ ਦਈਏ ਸੰਗਤ ਨੂੰ ਕਿ ਜਿਹੜਾ ਅੱਜ khalsaAid ਦਾ ਮੁੜ ਵਸੇਬਾ ਪ੍ਰੋਜੈਕਟ ਜਿਹੜਾ ਦੋ ਹਜ਼ਾਰ ਪੱਚੀ ਅੱਜ ਸ਼ੁਰੂ ਹੋਇਆ ਤੇ ਇਹਦੇ ਵਿੱਚ ਜ਼ਮੀਨਾਂ ਪੱਧਰੀਆਂ ਕੀਤੀਆਂ ਜਾਣੀਆਂ ਨੇ ਤੇ ਜਿਹੜਾ ਰੇਤਾ ਚਾਰ ਚਾਰ ਪੰਜ ਪੰਜ ਫੁੱਟ ਰੇਤਾ ਚੜ੍ਹਿਆ ਹੋਇਆ ਉਹ ਚੱਕਿਆ ਜਾਣਾ। ਇਹ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚੋਂ ਆ। ਤਾਂ ਇੱਕ ਵਾਰ ਫਿਰ ਤੁਸੀਂ ਲੋਕੇਸ਼ਨ ਦੱਸ ਦਿਓ ਤਾਂ ਜੋ ਸੰਗਤ ਜਿਹੜੀ ਹੁਣ ਸਾਡੇ ਨਾਲ ਸੋਸ਼ਲ ਮੀਡੀਆ ਦੇ ਰਾਹੀਂ ਜੁੜੀ ਹੈ ਤੇ ਉਹ ਦੇਖ ਸਕੇ, ਉਹ ਜਾਣ ਸਕੇ ਕਿ khalsaAid ਦੀਆਂ ਸੇਵਾਵਾਂ ਕਿੱਥੋਂ ਚੱਲ ਰਹੀਆਂ ਨੇ ਤੇ ਕਿਹੜਾ ਫੇਸ ਸਾਡਾ ਸ਼ੁਰੂ ਹੋਇਆ ਜੀ।
ਇਹ ਇਹਨਾਂ ਦੀ ਜਿਹੜੀ ਲੋਕੇਸ਼ਨ ਹੈ ਇੱਥੇ ਪਹੁੰਚਣ ਦੀ, ਜ਼ਿਲ੍ਹਾ ਗੁਰਦਾਸਪੁਰ ਆ, ਘੋਨੇਵਾਲ ਦੇ ਲਾਗੇ ਪਿੰਡ ਆ, ਗੁਰਚੱਕ ਪਿੰਡ ਦਾ ਨਾਮ ਆ।
ਜੀ।
ਗੁਰਚੱਕ ਦੇ ਪਿੰਡ ਤੋਂ ਜਦੋਂ ਪਿੰਡ ਤੇ ਪਹਿਲਾਂ ਆਉਣਾ ਵਾ, ਉਸ ਤੋਂ ਬੈਕ ਸਾਈਡ ਤੇ ਜਾ ਕੇ ਜਿਹੜੀਆਂ ਜ਼ਮੀਨਾਂ ਦੇ ਵਿੱਚ ਅਸੀਂ ਆਪਣਾ ਜਿਹੜਾ ਵਾ ਬੇਸ ਕੈਂਪ ਬਣਾਇਆ ਵਾ, ਇੱਥੇ ਦਿਨ ਰਾਤ ਜਿਹੜਾ ਕੰਮ ਚੱਲਣ ਡਿਆ। ਹੁਣ ਵੀ ਤਕਰੀਬਨ ਸਾਢੇ ਛੇ ਸੱਤ ਵੱਜ ਗਏ ਆ ਤੇ ਅਜੇ ਵੀ ਟਰੈਕਟਰ ਮੇਰੇ ਪਿੱਛੇ। ਇੱਥੋਂ ਹੀ ਲੇਟ ਰਾਤ ਤੱਕ ਜਿਹੜਾ ਕੰਮ ਕਰਨਾ ਵਾ ਤੇ ਸਵੇਰੇ ਫੇਰ ਅਰਲੀ ਉੱਠ ਕੇ ਜਿਹੜਾ ਕੰਮ ਇਹ ਸੇਵਾਦਾਰਾਂ ਨੇ ਸ਼ੁਰੂ ਕਰਨਾ ਵਾ। ਕਈ ਟਰੈਕਟਰ ਤੇ ਜਿਹੜੇ ਆ ਸ਼ਿਫਟਾਂ ਵਿੱਚ ਦਿਨੇ ਵੀ ਚੱਲਣਗੇ ਤੇ ਰਾਤ ਵੀ ਚੱਲਦੇ ਨੇ।
ਜੀ ਜੀ ਤੇ ਇੱਕ ਦਵਿੰਦਰ ਸਿੰਘ ਜੀ, ਸੰਗਤ ਦੇ ਵੀ ਸਵਾਲ ਆਉਂਦੇ ਨੇ ਕਿ khalsaAid ਇੱਕ ਕੀ ਕੀ ਸੇਵਾ ਮੇਨਲੀ khalsaAid ਦੇ ਵੱਲੋਂ, ਜਿਵੇਂ ਹੁਣ ਇੱਥੇ ਟਰੈਕਟਰਾਂ ਦੀ ਸੇਵਾ ਜਾਂ ਟਰੈਕਟਰ ਲੋਕਾਂ ਦੇ ਆਏ ਨੇ, ਆਪਾਂ ਹੋਰ ਇਹਦੇ ਵਿੱਚ ਕੀ ਕੀ ਸੇਵਾ ਕਰ ਰਹੇ ਹਾਂ ਆਪਣੇ ਵੱਲੋਂ, ਡੀਜ਼ਲ ਦੀ ਸੇਵਾ ਜਾਂ ਕੀ ਮਸ਼ੀਨਰੀ ਵਗੈਰਾ, ਉਹਦੀ ਉਹਦੇ ਬਾਰੇ ਦੱਸਿਓ ਥੋੜ੍ਹਾ।
ਆਪਣੇ ਵੱਲੋਂ ਇੱਥੇ ਜਿਹੜੀ ਮਸ਼ੀਨਰੀ ਤੇ ਮਸ਼ੀਨਰੀ ਜਿਹੜੇ ਕੋਈ ਲੈ ਕੇ ਆਉਂਦਾ ਤੇ ਡੀਜ਼ਲ ਦੀ ਸਾਰੀ ਸੇਵਾ ਆਪਣੇ ਵੱਲੋਂ ਆ, ਜਾਂ ਕੋਈ ਫੋਗਲੈਨ, ਜੇਸੀਬੀ, ਟਰੈਕਟਰਾਂ ਦੀ ਜਿਹੜੀ ਡੀਜ਼ਲ ਦੀ ਸੇਵਾ ਉਹ ਸਾਰੀ ਆਪਣੇ ਵੱਲੋਂ ਆ। ਪਲੱਸ ਜਿਹੜੇ ਇਹਨਾਂ ਦੇ ਰਹਿਣ ਦਾ ਪ੍ਰਬੰਧ ਕੀਤਾ, ਪ੍ਰਸ਼ਾਦੇ ਪਾਣੀ ਦਾ ਪ੍ਰਬੰਧ ਕੀਤਾ ਵਾ। ਤੇ ਜਦੋਂ ਇਹ ਜ਼ਮੀਨਾਂ ਪੱਧਰੀਆਂ ਹੋ ਜਾਂਦੀਆਂ ਵਾ ਤੇ ਇਹਨਾਂ ਦੇ ਵਿੱਚ ਆਪਾਂ ਬਿਜਾਈ ਜਿਹੜੀ ਵੀ ਇਹਨਾਂ ਫਸਲ ਬੀਜਣੀ ਹੋਈ ਉਹਦਾ ਆਪਾਂ ਬੀਜ ਦਾ ਪ੍ਰਬੰਧ ਕਰਕੇ ਦੇਵਾਂਗੇ। ਹੁਣ ਕਣਕ ਦਾ ਮੌਸਮ ਆ, ਕਣਕ ਦੇ ਬੀਜ ਦਾ ਪ੍ਰਬੰਧ ਜਿਹੜਾ ਵਾ ਉਹ ਉਸ ਮੌਸਮ ਦੇ ਹਿਸਾਬ ਨਾਲ ਹੋ ਜੂ।
ਠੀਕ ਹੈ ਜੀ। ਜੀ ਜੀ ਠੀਕ ਹੈ, ਠੀਕ ਹੈ ਦਵਿੰਦਰ ਸਿੰਘ ਜੀ, ਅਸੀਂ ਕੱਲ੍ਹ ਨੂੰ ਫੇਰ ਇੱਕ ਵਾਰ ਸੰਗਤ ਨੂੰ ਜਿਹੜੀ ਅਪਡੇਟ ਦੇਵਾਂਗੇ ਡੇ ਬਾਈ ਡੇ ਆਪਾਂ ਕੀ ਇੱਥੇ ਕਿੰਨੀ ਪ੍ਰੋਗਰੈਸ ਕਰਦੇ ਹਾਂ ਤੇ ਜੋ ਸੰਗਤ ਦਸਵੰਧ ਦੇ ਰੂਪ ਦੇ ਰਾਹੀਂ ਸਾਡੇ ਨਾਲ ਜੁੜੀ ਹੋਈ ਹੈ ਉਹ ਉਹਨਾਂ ਨੂੰ ਹਰ ਇੱਕ ਅਪਡੇਟ ਆਪਾਂ ਕੱਲ੍ਹ ਨੂੰ ਵੀ ਦੇਵਾਂਗੇ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਦਵਿੰਦਰ ਸਿੰਘ ਜੀ, ਤੁਸੀਂ ਦਿਨ ਰਾਤ ਕੰਮ ਕਰ ਰਹੇ ਹੋ ਤੇ ਮਹਾਰਾਜ ਦੀ ਕਿਰਪਾ ਨਾਲ ਚੜ੍ਹਦੀ ਕਲਾ ਦੇ ਵਿੱਚ ਤੁਸੀਂ ਸਾਰੇ ਸੇਵਾਦਾਰਾਂ ਦੇ ਨਾਲ ਲੱਗੇ ਹੋਏ ਹੋ। ਤੇ ਸੰਗਤ ਨੂੰ ਵੀ ਅਸੀਂ ਫਿਰ ਤੋਂ ਜਾਣਕਾਰੀ ਦੇ ਦਈਏ ਕਿ khalsaAid ਦਾ ਅੱਜ ਮੁੜ ਵਸੇਬਾ ਪ੍ਰੋਜੈਕਟ ਜੋ ਜਿਹੜਾ ਦੋ ਹਜ਼ਾਰ ਪੱਚੀ ਦਾ ਉਹ ਸ਼ੁਰੂ ਹੋ ਚੁੱਕਿਆ ਤੇ ਦੂਜਾ ਫੇਸ ਇਹ ਇਸ ਦੇ ਵਿੱਚ ਪੂਰੀ ਅਸੈਸਮੈਂਟ ਕਰ ਲਈ ਗਈ ਹੈ ਤੇ ਗੁਰਦਾਸਪੁਰ ਦੇ ਜ਼ਿਲ੍ਹੇ ਦੇ ਪਿੰਡਾਂ ਦੇ ਵਿੱਚ ਤਿੰਨ ਪਿੰਡਾਂ ਤੋਂ ਇਹ ਜਿਹੜੀ ਸੇਵਾ ਸ਼ੁਰੂ ਹੋਈ ਹੈ ਤੇ ਤਕਰੀਬਨ ਹਜ਼ਾਰ ਤੋਂ ਪੰਦਰਾਂ ਸੌ ਏਕੜ ਜਿਹੜੀ ਜ਼ਮੀਨ ਆ ਉਸ ਜ਼ਮੀਨ ਨੂੰ ਉਹਦੇ ਵਿੱਚੋਂ ਚਾਰ ਚਾਰ ਪੰਜ ਪੰਜ ਫੁੱਟ ਜਿੰਨਾ ਵੀ ਹੈ ਉਹ ਸਾਰਾ ਰੇਤਾ ਕੱਢ ਕੇ ਉਹਨੂੰ ਸਾਫ਼ ਕੀਤਾ ਜਾਊਗਾ ਤੇ ਉੱਥੇ ਪੱਧਰਯੋਗ ਜਿਹੜੀ ਵਾਹੀਯੋਗ ਬਣਾ ਕੇ ਉਸ ਦੇ ਵਿੱਚ ਫਿਰ ਬੀਜ ਵੀ ਦਿੱਤੇ ਜਾਣਗੇ। ਤੇ ਮੇਰੇ ਨਾਲ ਦਵਿੰਦਰ ਸਿੰਘ ਜੋ khalsaAid ਦੇ ਲੀਡ, ਸਾਡੇ ਆਪਰੇਸ਼ਨ ਲੀਡ ਨੇ, ਕੋਆਰਡੀਨੇਟਰ ਨੇ, ਪੰਜਾਬ ਦੇ ਹੈੱਡ ਨੇ ਇੱਕ ਤਰ੍ਹਾਂ ਨਾਲ, ਉਹਨਾਂ ਦੀ ਨਾਲ ਤੁਸੀਂ ਗੱਲਬਾਤ ਕਰ ਰਹੇ ਹੋ, ਉਹਨਾਂ ਨੂੰ ਸਕਰੀਨਸ ਤੇ ਦੇਖ ਰਹੇ ਹੋ ਤੇ ਉਹ ਸਾਰੀ ਜਾਣਕਾਰੀ ਜਿਹੜੀ ਗਰਾਊਂਡ ਜ਼ੀਰੋ ਤੋਂ ਦੇ ਰਹੇ ਸੀ। ਦਵਿੰਦਰ ਸਿੰਘ ਜੀ, ਬਹੁਤ ਬਹੁਤ ਧੰਨਵਾਦ, ਕੱਲ੍ਹ ਨੂੰ ਫੇਰ ਤੋਂ ਗੱਲਬਾਤ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।